ਕਰੇ ਤੂੰ, ਗੱਲਾਂ ਮੇਰੇ ਨਾਲ ਕਰੇ ਤੂੰ। ਜੋ ਹਰਸ਼ ਤੇਰੇ ਤੇ ਮਰਿਆ ਸੀ, ਉਹ ਅੱਜ ਵੀ ਮਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਹਾ ਕਰਦਾ ਏ, ਉਸ ਕੁੜੀ ਨੂੰ।
ਕਹਿੰਦਾ ਕਿ ਥੋੜਾ ਨਹੀਂ ਪਿਆਰ ਹੁਣ ਤੂੰ ਕਾਫੀ ਦੇ ਦੇ, ਥੋੜਾ ਨਹੀਂ ਪਿਆਰ ਹੁਣ ਤੂੰ ਕਾਫੀ ਦੇ ਦੇ, ਛੱਡ ਪੁਰਾਣੀਆਂ ਗੱਲਾਂ ਮੈਨੂੰ ਮਾਫੀ ਦੇ ਦੇ। ਕਿ ਕਿਸੇ ਬਗੀਚੇ ਬਣ ਕੇ ਫੁੱਲ ਇਸ਼ਕ ਦਾ ਖਿਲਦੇ ਆਂ, ਜੇ ਇਜਾਜ਼ਤ ਹੋਵੇ ਤੇਰੀ ਆਪਾਂ ਫੇਰ ਤੋਂ ਮਿਲਦੇ ਆਂ, ਜੇ ਇਜਾਜ਼ਤ ਹੋਵੇ ਤੇਰੀ ਆਪਾਂ ਫੇਰ ਤੋਂ ਮਿਲਦੇ ਆਂ।
ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਹਾ ਕਰਦਾ ਏ, ਉਸ ਕੁੜੀ ਨੂੰ। ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਹਾ ਕਰਦਾ ਏ, ਉਸ ਕੁੜੀ ਨੂੰ, ਉਸ ਕੁੜੀ ਨੂੰ।